ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਖੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮੈਲ ਖੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ। ਪਿੰਗੁਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਅੰਦੁਲ ਤ੍ਰੈ ਭਵਨ ਸੂਝਿਆ, ਗੁਰ ਭੇਟ ਪਨੀਤਾ। ਐਸੀ ਭਗਤ ਗੋਬਿੰਦ ਕੀ, ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ, ਤਿਸ ਅਭੈ ਦਾਨ ਦੀਤਾ। ਸਿੰਘ ਬਿਲਾਈ ਹੋਇ ਗਇਓ, ਤ੍ਰਿਨ ਮੇਰ ਦਖੀਤਾ। ਸ਼ਰਮ ਕਰਤੇ ਦਮ ਆੜ ਕੋ, ਤੇ ਗਣੀ ਤਣੀਤਾ। ਕਵਣ ਵਡਾਈ ਕਹਿ ਸਕੂੰ, ਬੇਅੰਤ ਗਣੀਤਾ। ਕਰ ਕਿਰਪਾ ਮੋਇ ਨਾਮ ਦਿਓ, ਨਾਨਕ ਦਰ ਸ੍ਰੀਤਾ। ਕਵਣ ਵਡਾਈ ਕਹਿ ਸਕੂੰ, ਬੇਅੰਤ ਗਣੀਤਾ।
ਕਰ ਕਿਰਪਾ ਮੋਹਿ ਨਾਮ ਦੇਓ, ਨਾਨਕ ਦਰ ਸ੍ਰੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭੈ ਚੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ। ਵਾਹਿਗੁਰੂ। ਪੌੜੀ। ਹਰ ਮੰਦਰ ਸੋਈ ਆਖੀਐ, ਜਿਥੋਂ ਹਰ ਜਾਤਾ। ਮਾਨਸ ਦੇਹ ਗੁਰਬਚਨੀ ਪਾਇਆ, ਸਭ ਆਤਮ ਰਾਮ ਪਛਾਤਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੀ ਬਾਰ੍ਹਵੀਂ ਪੌੜੀ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਤਰਵੰਜਾ ਅੰਗ ਉੱਤੇ ਸੁਸ਼ੋਭਿਤ ਹੈ ਜੀ। ਪੌੜੀ। ਹਰ ਮੰਦਰ ਸੋਈ ਆਖੀਐ, ਜਿਥੋਂ ਹਰ ਜਾਤਾ। ਹਰ ਮੰਦਰ, ਇਹ ਜੋ ਸਰੀਰ ਉਸ ਵਾਹਿਗੁਰੂ ਦੇ ਸਾਜੇ ਹੋਏ ਹਨ, ਇਹ ਸਾਰੇ ਹੀ ਹਰ ਮੰਦਰ ਹਨ, ਹਰੀ ਦੇ ਮੰਦਰ ਹਨ, ਹਰੀ ਦੇ ਰਹਿਣ ਦੇ ਲਈ ਮੰਦਰ ਹਨ, ਹਰੀ ਦੇ ਰਹਿਣ ਦੇ ਲਈ ਸੋਹਣੇ ਘਰ ਹਨ। ਹਰ ਮੰਦਰ, ਹਰ ਮੰਦਰ ਸੋਈ ਆਖੀਐ, ਜਿੱਥੋਂ ਹਰ ਜਾਤਾ। ਉਸ ਤਰ੍ਹਾਂ ਤਾਂ ਸਾਰੇ ਹੀ ਉਸ ਵਾਹਿਗੁਰੂ ਦੇ ਸਾਜੇ ਹੋਏ ਹਰਮੰਦਰ ਹਨ, ਇਹ ਜੋ ਸਰੀਰ ਹਨ ਸਾਰੇ ਹੀ ਹਰਮੰਦਰ ਹਨ, ਪਰ ਅਸਲੀ ਉਹੀ ਹਰਮੰਦਰ ਹੈ ਜਿੱਥੋਂ ਹਰ ਜਾਤਾ। ਜਿਸ ਸਰੀਰ ਦੇ ਵਿੱਚੋਂ ਇਹ ਪਛਾਣਿਆ ਜਾਵੇ ਕਿ ਇਹ ਹਰੀ ਦਾ ਘਰ ਹੈ, ਜਿਸ ਸਰੀਰ ਦੇ ਵਿੱਚ ਉਸ ਵਾਹਿਗੁਰੂ ਦੀ ਜੋਤ ਜਗ ਪਵੇ, ਉਸ ਤੋਂ ਹੀ ਇਹ ਪਛਾਣਿਆ ਜਾਂਦਾ ਕਿ ਇਹ ਹਰੀ ਦਾ ਮੰਦਰ ਹੈ। ਜੋਤ ਕਿਸ ਦੇ ਅੰਦਰ ਜਗਦੀ ਹੈ? ਕਿਉਂਕਿ ਸਤਿਗੁਰੂ ਜੀ ਦਾ ਫਰਮਾਨ ਹੈ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਉੱਤੇ ਜਿਹੜਾ ਚੱਲਦਾ ਹੈ, ਉਸ ਦੇ ਅੰਦਰ ਫਿਰ ਉਸ ਪਰਮਾਤਮਾ ਦੀ ਜੋਤ ਜਗ ਜਾਂਦੀ ਹੈ, ਉਸ ਪਰਮਾਤਮਾ ਦੀ ਜੋਤ ਦਾ ਉਜਾਲਾ ਹੋ ਜਾਂਦਾ, ਫਿਰ ਉਹ ਹਰਮੰਦਰ ਬਣ ਜਾਂਦਾ ਹੈ। ਤੋ ਸਤਿਗੁਰੂ ਜੀ ਇਸੇ ਕਰਕੇ ਸਾਨੂੰ ਇਸ ਤੇ ਉਪਦੇਸ਼ ਕਰਦੇ ਹਨ, ਹਰ ਮੰਦਰ ਸੋਈ ਆਖੀਐ ਜਿੱਥੋਂ ਹਰ ਜਾਤਾ, ਮਾਨਸ ਦੇਹ ਗੁਰ ਬਚਨੀ ਪਾਇਆ, ਸਭ ਆਤਮ ਰਾਮ ਪਛਾਤਾ। ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਇਸ ਮਾਨਸ ਦੇਹੀ ਦੇ ਵਿੱਚ ਹੀ ਉਸ ਵਾਹਿਗੁਰੂ ਨੂੰ ਪਾਇਆ ਜਾ ਸਕਦਾ ਹੈ। ਕਿ ਇਹ ਮਾਨਸ ਦੇਹੀ ਹੀ ਹੈ, ਇਹ ਸਰੀਰ ਹੀ ਹੈ ਜਿਸ ਦੇ ਵਿੱਚ ਉਸ ਵਾਹਿਗੁਰੂ ਦੀ ਜੋਤ ਹੈ। ਪਰ ਇਹ ਜੋਤ ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦਾ ਉਪਦੇਸ਼ ਮੰਨ ਕੇ, ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਇਸ ਜੋਤ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਮਾਨਸ ਦੇਹ ਗੁਰ ਬਚਨੀ ਪਾਇਆ, ਗੁਰੂ ਦੇ ਬਚਨਾਂ ਰਾਹੀਂ ਉਸ ਪਰਮਾਤਮਾ ਨੂੰ ਇਸ ਮਾਨਸ ਦੇਹੀ ਦੇ ਵਿੱਚ ਪਾ ਲਿਆ। ਇਸੇ ਕਰਕੇ ਭਗਤ ਪੀਪਾ ਜੀ ਦਾ ਉਪਦੇਸ਼ ਹੈ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ।
ਇਹ ਕਾਇਆ ਹੀ ਹੈ ਜੋ ਦੇਵਤਾ ਹੈ, ਇਹ ਕਾਇਆ ਹੀ ਦੇਵਤਾ ਸਰੂਪ ਹੈ। ਇਸ ਦੇਵਤੇ ਦੀ ਕਾਇਆ ਦੀ ਹੀ ਪੂਜਾ ਕਰਨੀ ਹੈ, ਕਿਉਂਕਿ ਇਸ ਇਸ ਕਾਇਆ ਦੇ ਵਿੱਚ ਹੀ ਪਰਮਾਤਮਾ ਹੈ। ਕਾਇਓ ਦੇਵਾ ਕਾਇਓ ਦੇਵਲ, ਦੇਵਲ ਦੇਵ ਆਲਿਆ, ਅਰਥਾਤ ਦੇਵਤੇ ਦਾ ਘਰ, ਅਰਥਾਤ ਮੰਦਰ। ਇਹ ਕਾਇਆ ਹੀ ਮੰਦਰ ਹੈ, ਇਹ ਕਾਇਆ ਹੀ ਦੇਵਤਾ ਹੈ। ਪਰ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਇਸ ਕਾਇਆ ਦੇ ਵਿੱਚੋਂ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਸਭ ਆਤਮ ਰਾਮ ਪਛਾਤਾ, ਜਿਹੜਾ ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦੇ ਹੁਕਮ ਵਿੱਚ ਤੁਰ ਕੇ ਉਸ ਪਰਮਾਤਮਾ ਨੂੰ ਆਪਣੇ ਸਰੀਰ ਦੇ ਵਿੱਚੋਂ ਪਾ ਲੈਂਦਾ ਹੈ, ਇਸ ਕਾਇਆ ਦੇ ਵਿੱਚੋਂ ਹੀ ਪਾ ਲੈਂਦਾ ਹੈ, ਉਹ ਫਿਰ ਸਭ ਆਤਮ ਰਾਮ ਪਛਾਤਾ, ਉਹ ਸਾਰੇ ਪਾਸੇ ਉਸ ਵਾਹਿਗੁਰੂ ਦੀ ਹੀ ਜੋਤ ਉਸ ਨੂੰ ਦਿਸਦੀ ਹੈ। ਉਹ ਸਾਰਿਆਂ ਦੇ ਵਿੱਚ ਉਸ ਵਾਹਿਗੁਰੂ ਦੀ ਹੀ ਜੋਤ ਦੇਖਦਾ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਦੇ ਵਿੱਚ ਉਹੀ ਜੋਤ ਹੈ, ਸਭ ਮੈਂ ਜੋਤ। ਇਹ ਨਹੀਂ ਕਿਸੇ ਦੇ ਵਿੱਚ, ਬ੍ਰਾਹਮਣ ਦੇ ਵਿੱਚ ਕੋਈ ਹੋਰ ਜੋਤ, ਕਸ਼ਤਰੀਆ ਦੇ ਵਿੱਚ ਹੋਰ, ਵੈਸ਼ ਦੇ ਵਿੱਚ ਹੋਰ ਅਤੇ ਸ਼ੂਦਰ ਦੇ ਵਿੱਚ ਹੋਰ, ਇਸ ਤਰ੍ਹਾਂ ਨਹੀਂ। ਉਹ ਸਾਰਿਆਂ ਦੇ ਵਿੱਚ ਇੱਕੋ ਜਿਹੀ ਜੋਤ ਜਗ ਰਹੀ ਹੈ। ਜਿਸ ਨੂੰ ਉਸ ਪਰਮਾਤਮਾ ਦੀ ਜੋਤ ਦਾ ਜਿਸ ਦੇ ਅੰਦਰ ਜਗ ਪੈਂਦੀ ਹੈ, ਉਹ ਫਿਰ ਸਾਰਿਆਂ ਦੇ ਵਿੱਚ ਉਹ ਇੱਕ ਜੋਤ ਨੂੰ ਹੀ ਦੇਖਦਾ ਹੈ। ਇੱਕ ਸਾਰਿਆਂ ਦੇ ਵਿੱਚ ਉਹ ਜੋਤ ਜੋ ਹੈ, ਜੋ ਜਗ ਰਹੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮੈਂ ਚਾਨਣ ਹੋਏ। ਉਸ ਦੀ ਜੋਤ ਦੇ ਰਾਹੀਂ ਸਾਰਿਆਂ ਦੇ ਅੰਦਰ ਚਾਨਣ ਹੁੰਦਾ ਹੈ, ਸਾਰਿਆਂ ਨੂੰ ਸੂਝ ਆਉਂਦੀ ਹੈ। ਬਾਹਰ ਮੂਲ ਨਾ ਖੋਜੀਐ, ਘਰ ਮਾਹੇ ਵਿਧਾਤਾ। ਉਹ ਵਿਧਾਤਾ, ਉਹ ਵਾਹਿਗੁਰੂ ਇਸ ਕਾਇਆ ਦੇ ਅੰਦਰ ਹੀ ਹੈ, ਇਸ ਸਰੀਰ ਦੇ ਅੰਦਰ ਹੀ ਹੈ। ਉਸ ਨੂੰ ਕਿਤੇ ਬਾਹਰ ਜਾ ਕੇ ਖੋਜਣ ਦੀ ਲੋੜ ਨਹੀਂ ਹੈ। ਬਾਹਰ ਮੂਲ ਨਾ ਖੋਜੀਐ, ਮੂਲ ਬਿਲਕੁਲ ਵੀ ਨਾ ਉਸਨੂੰ ਬਾਹਰ ਖੋਜੋ, ਕਿਉਂਕਿ ਉਹ ਸਾਡੇ ਅੰਦਰ ਹੀ ਹੈ, ਇਸ ਕਾਇਆ ਦੇ ਅੰਦਰ ਹੀ ਉਸ ਵਾਹਿਗੁਰੂ ਦੀ ਜੋਤ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕਾਹੇ ਬਨ ਖੋਜਣ ਜਾਈ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਆਲੇਪਾ, ਤੋਹੀ ਸੰਗ ਸਮਾਈ। ਇਹ ਭਾਈ ਕਿਉਂ ਬਣਾਂ ਦੇ ਵਿੱਚ ਤੂੰ ਉਸ ਨੂੰ ਖੋਜਣ ਲਈ ਜਾਂਦਾ ਹੈ, ਭਾਲਣ ਲਈ ਜਾਂਦਾ ਹੈ? ਉਹ ਤਾਂ ਤੇਰੇ ਅੰਦਰ ਹੀ ਹੈ, ਉਸ ਨੂੰ ਆਪਣੇ ਅੰਦਰ ਹੀ ਭਾਲ। ਗੁਰੂ ਦੇ ਬਚਨਾਂ ਉੱਤੇ ਤੁਰ ਕੇ ਆਪਣੇ ਅੰਦਰੋਂ ਹੀ ਉਸ ਵਾਹਿਗੁਰੂ ਨੂੰ ਲੱਭੋ। ਮਨ ਮੁਖ ਹਰ ਮੰਦਰ ਕੀ ਸਾਰ ਨਾ ਜਾਣਨੀ, ਤਿਨੀ ਜਨਮ ਗਵਾਤਾ। ਮਨ ਮੁਖ ਜੋ ਆਪਣੇ ਮਨ ਦੇ ਪਿੱਛੇ ਤੁਰਦੇ ਹਨ, ਗੁਰੂ ਦੇ ਪਿੱਛੇ ਨਹੀਂ ਤੁਰਦੇ, ਗੁਰੂ ਦੇ ਬਚਨਾਂ ਨੂੰ ਨਹੀਂ ਮੰਨਦੇ, ਬਲਕਿ ਆਪਣੇ ਮਨ ਦੇ ਪਿੱਛੇ ਤੁਰਦੇ ਹਨ। ਉਹ ਉਸ ਪਰਮਾਤਮਾ ਦੀ ਸਾਰ, ਉਸ ਪਰਮਾਤਮਾ ਦਾ ਜੋ ਹਰਿ ਮੰਦਰ ਹੈ, ਇਹ ਜੋ ਸਰੀਰ ਹੈ ਕਿ ਉਹ ਵਾਹਿਗੁਰੂ ਇਸ ਸਰੀਰ ਦੇ ਵਿੱਚ ਹੀ ਹੈ। ਇਹ ਸਰੀਰ ਜੋ ਹੈ ਉਹ ਹਰ ਮੰਦਰ ਹੈ, ਹਰੀ ਦੇ ਰਹਿਣ ਦਾ ਟਿਕਾਣਾ ਹੈ, ਹਰੀ ਦਾ ਸੋਹਣਾ ਘਰ ਹੈ। ਮਨਮੁਖ ਜੋ ਹਨ ਉਹ ਇਸ ਗੱਲ ਨੂੰ ਨਹੀਂ ਜਾਣਦੇ। ਮਨਮੁਖ ਹਰ ਮੰਦਰ ਕੀ ਸਾਰ ਨਾ ਜਾਣਨੀ, ਤਿਨੀ ਜਨਮ ਗਵਾਤਾ। ਫਿਰ ਇਹੋ ਜਿਹੇ ਮਨਮੁਖ ਜੋ ਹਨ ਉਹ ਆਪਣਾ ਜਨਮ ਹੀ ਗਵਾ ਕੇ ਜਾਂਦੇ ਹਨ। ਸਭ ਮੈਂ ਇੱਕ ਵਰਤਦਾ, ਗੁਰ ਸ਼ਬਦੀ ਪਾਇਆ ਜਾਈ। ਸਾਰਿਆਂ ਦੇ ਵਿੱਚ ਇੱਕ ਉਹ ਪਰਮਾਤਮਾ ਹੀ ਵਰਤ ਰਿਹਾ ਹੈ, ਸਾਰਿਆਂ ਦੇ ਵਿੱਚ ਉਸ ਦੀ ਹੀ ਜੋਤ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਵਿੱਚ ਉਹ ਰਾਮ ਹੀ ਬੋਲ ਰਿਹਾ ਹੈ, ਕੇਵਲ ਰਾਮ ਹੀ ਬੋਲਦਾ ਹੈ, ਰਾਮ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹੀ ਉਪਦੇਸ਼ ਕਰਦੇ ਨੇ ਕਿ ਸਭ ਮੈਂ ਇੱਕ ਵਰਤਦਾ, ਸਾਰਿਆਂ ਦੇ ਵਿੱਚ ਉਹ ਇੱਕ ਹੈ, ਹਰ ਇੱਕ ਦੇ ਸਰੀਰ ਦੇ ਵਿੱਚ ਉਹ ਵਾਹਿਗੁਰੂ ਹੈ, ਪਰ ਮਿਲਦਾ ਕਿਸ ਤਰ੍ਹਾਂ ਹੈ? ਗੁਰ ਸ਼ਬਦੀ ਪਾਇਆ ਜਾਈ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਨੂੰ ਪਾਇਆ ਜਾ ਸਕਦਾ ਹੈ। ਗੁਰੂ ਦਾ ਸ਼ਬਦ ਸਤਿਗੁਰੂ ਦੀ ਅੰਮ੍ਰਿਤਮਈ ਬਾਣੀ, ਜਿਹੜੀ ਕਿ ਉਸ ਵਾਹਿਗੁਰੂ ਦੇ ਸਿਫਤ ਸਲਾਹਾਂ ਦੇ ਨਾਲ ਭਰੀ ਹੋਈ ਹੈ। ਇਹ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਉਸ ਪਰਮਾਤਮਾ ਨੂੰ ਇਸ ਕਾਇਆ ਦੇ ਵਿੱਚ, ਇਸ ਸਰੀਰ ਦੇ ਵਿੱਚ ਹੀ ਪਾਇਆ ਜਾ ਸਕਦਾ ਹੈ। ਸਭ ਮਹਿ ਇੱਕ ਵਰਤਦਾ, ਗੁਰ ਸ਼ਬਦੀ ਪਾਇਆ ਜਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਇਹ ਇਸ Ramkali ki var ਦੀ ਰਹਾਉ ਦੀ ਤੁਕ, ਜਿਹੜੀ ਕਿ ਹਰ ਪੌੜੀ ਦੇ ਅਖੀਰਲੀ ਪੰਕਤੀ ਦੇ ਨਾਲ ਤਰਤੀਬਵਾਰ ਸਤਿਗੁਰੂ ਜੀ ਨੇ ਲਿਖੀ ਹੋਈ ਹੈ ਕਿ ਹਰ ਪੌੜੀ ਦੀ ਅਖੀਰਲੀ ਪੰਕਤੀ ਦੇ ਨਾਲ ਇਸ ਨੂੰ ਪੜ੍ਹਨਾ ਹੈ। ਇਹ ਪੁਰਾਤਨ ਮਰਿਆਦਾ ਹੈ। ਇਸ ਕਰਕੇ ਆਓ ਇੱਥੇ ਅਖੀਰਲੀ ਪੰਕਤੀ ਦੇ ਨਾਲ ਇਸ ਨੂੰ ਪੜ੍ਹੀਏ ਤਾਂ ਜੋ ਇਹ ਪੌੜੀ ਵੀ ਉਹ ਪੂਰੀ ਹੋ ਸਕੇ। ਸਭ ਮਹਿ ਇੱਕ ਵਰਤਦਾ, ਗੁਰ ਸ਼ਬਦੀ ਪਾਇਆ ਜਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।